ਹਾਂਜੀ ਕਮਲ ਜੀ, ਜਿਹੜਾ ਅੱਜ ਤੁਸੀਂ ਪ੍ਰੈਸ ਮੀਟ ਬੁਲਾਈ ਹੈ, ਕਿਸ ਕਰਕੇ ਬੁਲਾਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਜਿਹੜਾ ਅਸੀਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਤੁਸੀਂ ਸਾਡੇ ਆਫਿਸ ਦੇ ਵਿੱਚ ਅੱਜ ਸਾਡੇ ਜਿਹੜੀ ਅੱਜ ਅਸੀਂ ਇੱਕ ਮੁਹਿੰਮ ਦੇ ਬਾਰੇ ਜਾਣਕਾਰੀ ਦੇਣੀ, ਉਹਦੀ ਕਵਰੇਜ ਕਰਨ ਲਈ ਆਏ ਹੋ। ਤੇ ਮੈਂ ਇੱਥੇ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਵੀ ਫਿਜ਼ੀਕਲ ਹੈਂਡੀਕੈਪਡ ਵੈਲਫੇਅਰ ਸੇਵਾ ਸੁਸਾਇਟੀ ਅਤੇ ਹਰ ਮੈਦਾਨ ਫਤਿਹ ਸੇਵਾ ਦਲ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਸ਼ੁਰੂ ਕੀਤਾ ਜਾਣ ਵਾਲਾ ਹੈ, ਉਹ ਹੈ ਵੀ ਇਹਨਾਂ ਨੇ ਤੀਹ ਤਰੀਕ ਨੂੰ ਇੱਕ ਬਹੁਤ ਹੀ ਵੱਡੇ ਪੱਧਰ ਤੇ ਜਿਹੜੇ ਬੂਟੇ ਲਾਉਣ ਦੀ ਪਹਿਲਾਂ ਹੀ ਇਹ ਦੋਨੋਂ ਸੰਸਥਾਵਾਂ ਨੇ ਸਾਡੇ ਖੰਨੇ ਸ਼ਹਿਰ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਿਹੜੀ ਮੁਹਿੰਮ ਸ਼ੁਰੂ ਤਾਂ ਕੀਤੀ ਹੋਈ ਹੈ, ਉਹਦੇ ਤਹਿਤ ਹੁਣ ਤੱਕ ਇਹ ਹਜ਼ਾਰਾਂ ਹੀ ਬੂਟੇ ਜਿਹੜੇ ਇਹ ਲਗਾ ਚੁੱਕੇ ਨੇ। ਜਿਹੜੀ ਅੱਜ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਸਮੇਂ ਦੀ ਜਿਹੜੀ ਮੁੱਖ ਜਿਹੜੀ ਲੋੜ ਹੈ, ਅੱਜ ਬੂਟੇ ਜਿੰਨੇ ਵੱਧ ਤੋਂ ਵੱਧ ਲੱਗਣਗੇ ਤਾਂ ਹੀ ਸਾਡਾ ਜਿਹੜਾ ਵਾਤਾਵਰਨ ਹੈ ਉਹ ਸਾਫ਼ ਸੁਥਰਾ ਹੋਣਾ ਹੈ। ਤੇ ਉਹਨੂੰ ਦੇਖਦੇ ਹੋਏ ਇਹਨਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਇੱਕ ਤੀਹ ਤਰੀਕ ਨੂੰ ਇੱਕ ਹੋਰ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਜਾਣ ਵਾਲੀ ਹੈ, ਜਿਹਦੇ ਵਿੱਚ ਇਹਨਾਂ ਨੇ ਤੀਹ ਤਰੀਕ ਨੂੰ ਦੋ ਸੌ ਬੂਟਾ ਇੱਕ ਮਿੰਟ ਦੇ ਵਿੱਚ ਲਗਾ ਕੇ ਇਸ ਮੁਹਿੰਮ ਦਾ ਜਿਹੜਾ ਆਗਾਜ਼ ਕਰਨਾ ਹੈ। ਤੇ ਇਹਨਾਂ ਦੇ ਨਾਲ ਇਸ ਕੰਮ ਲਈ ਜਿਹੜੀਆਂ ਖੰਨੇ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਸਮਾਜ ਸੇਵੀ ਸੰਸਥਾਵਾਂ ਨੇ, ਉਹ ਸਾਰੀਆਂ ਇਸ ਕੰਮ ਲਈ ਇਹਨਾਂ ਨਾਲ ਜੁੜੀਆਂ ਹੋਈਆਂ ਨੇ। ਇਸ ਇਹ ਜਿਹੜੇ ਬੂਟੇ ਲਾਉਣ ਦੀ ਮੁਹਿੰਮ ਨੂੰ ਇਕਜੁੱਟ ਹੋ ਕੇ ਖੰਨਾ ਨੂੰ ਜਿਹੜਾ ਗ੍ਰੀਨ ਸਿਟੀ ਬਣਾਉਣ ਦਾ ਜਿਹੜਾ ਇਹਨਾਂ ਨੇ ਤਹੀਆ ਚੁੱਕਿਆ ਹੈ, ਵੀ ਇਹ ਉਸ ਮੁਹਿੰਮ ਦੇ ਤਹਿਤ ਜਿਹੜੀ ਉਸ ਦਿਨ ਆਗਾਜ਼ ਹੋਣਾ ਹੈ, ਜਿਸ ਲਈ ਸਾਰਾ ਜਿਹੜਾ ਪ੍ਰਸ਼ਾਸਨ ਵੀ ਹੈ, ਭਾਵੇਂ ਉਹ ਪੁਲਿਸ ਪ੍ਰਸ਼ਾਸਨ ਹੈ, ਭਾਵੇਂ ਸਿਵਲ ਪ੍ਰਸ਼ਾਸਨ ਹੈ, ਉਹ ਉਹਨਾਂ ਦਾ ਵੀ ਸਾਰਾ ਇਸ ਕੰਮ ਦੇ ਵਿੱਚ ਪੂਰਨ ਸਾਰੀਆਂ ਸੰਸਥਾਵਾਂ ਨੂੰ ਸਹਿਯੋਗ ਹੈ। ਤੇ ਮੈਂ ਇੱਕ ਬੇਨਤੀ ਇਹ ਵੀ ਜ਼ਰੂਰ ਕਰੂੰਗਾ ਵੀ ਜਿਹੜੀਆਂ ਇਹ ਜਿਹੜੀਆਂ ਦੋਨੋਂ ਸੰਸਥਾਵਾਂ ਨੇ ਇਹ ਜਿਹੜਾ ਇਹ ਕੰਮ ਸ਼ੁਰੂ ਕੀਤਾ ਹੈ, ਜਿਹਦੇ ਪ੍ਰਧਾਨ ਆਪਣੇ ਹਰ ਮੈਦਾਨ ਫਤਿਹ ਜਿਹੜੀ ਸੇਵਾ ਦਲ ਹੈ ਉਹਦੇ ਪ੍ਰਧਾਨ ਕਸ਼ਮੀਰ ਸਿੰਘ ਜੀ ਨੇ, ਖਾਲਸਾ ਜੀ ਜਿਹੜੇ ਬੈਠੇ ਨਾਲ, ਤੇ ਫਿਜ਼ੀਕਲ ਹੈਂਡੀਕੈਪਡ ਵੈਲਫੇਅਰ ਸੰਸਥਾ ਦੇ ਪ੍ਰਧਾਨ ਗੁਰਜੰਟ ਜੀ ਨੇ, ਵੀ ਇਹਨਾਂ ਦਾ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਇਹ ਬੇਨਤੀ ਕਰੂੰਗਾ ਵੀ ਇਸ ਮੁਹਿੰਮ ਲਈ ਜਿੰਨਾ ਵੀ ਸਹਿਯੋਗ ਕੋਈ ਵੀ ਸ਼ਹਿਰ ਵਾਸੀ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਵੇ, ਕਿਉਂਕਿ ਅੱਜ ਖੰਨੇ ਨੂੰ ਗ੍ਰੀਨ ਸਿਟੀ ਬਣਾਉਣ ਦੀ ਜਿਹੜੀ ਇਹਨਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ ਵੀ ਇਹ ਸਫਲ ਹੋਣੀ ਚਾਹੀਦੀ ਹੈ। ਤੇ ਇਹ ਸਫਲ ਕਰਨ ਦੇ ਵਿੱਚ ਸਾਰੀਆਂ ਸੰਸਥਾਵਾਂ ਦਾ ਜਿਹੜਾ ਯੋਗਦਾਨ ਹੈ, ਉਹਦੇ ਲਈ ਮੈਂ ਸਾਰੀਆਂ ਸੰਸਥਾਵਾਂ ਦਾ ਵੀ ਧੰਨਵਾਦ ਕਰਦਾ ਤੇ ਬਾਕੀ ਤੁਹਾਨੂੰ ਪ੍ਰਧਾਨ ਜੀ ਵੀ ਇਹਦੇ ਬਾਰੇ ਦੱਸਣਗੇ।
ਸਰ ਕਮਲ ਜੀ ਕਮਲ ਜੀ ਇਹ ਜਿਹੜੇ ਬੂਟੇ ਲੱਗਣੇ ਨੇ ਖੰਨਾ ਏਰੀਆ 'ਚ ਲੱਗਣਗੇ, ਕਿਹੜਾ ਲੋਕੇਸ਼ਨ ਹੈ, ਕਿੱਥੇ ਲਗਾਏ ਜਾਣਗੇ ਜੀ ਇਹ?
ਇਹ ਇਹਨਾਂ ਨੇ ਜਿਹੜਾ ਇਹ ਮੁਹਿੰਮ ਚਲਾਣੀ ਹੈ, ਅਪਰੋਕਸੀਮੇਟ ਵੀਹ ਤੋਂ ਪੱਚੀ ਹਜ਼ਾਰ ਜਿਹੜਾ ਬੂਟਾ ਇਹ ਲਾਉਣ ਦੀ ਜਿਹੜੀ ਇਹ ਜਿਹੜਾ ਹੁਣ ਇੱਕ ਵਾਰ ਇਹ ਪ੍ਰੋਗਰਾਮ ਸ਼ੁਰੂ ਕੀਤਾ ਜਾਣ ਵਾਲਾ ਹੈ, ਇਹਦੇ ਵਿੱਚ ਖੰਨਾ ਤੇ ਨਾਲ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਇਹਨਾਂ ਨੇ ਕੁਝ ਪਿੰਡ ਵੀ ਚੂਜ਼ ਕੀਤੇ ਹੋਏ ਨੇ ਜਿਨ੍ਹਾਂ ਦੇ ਵਿੱਚ ਇਹ ਬੂਟੇ ਲਾਏ ਜਾਣਗੇ।
ਟਾਈਮ ਕਿੰਨੇ ਵਜੇ ਦਾ ਜੀ ਲਗਾਉਣ ਦਾ ਬੂਟੇ?
ਇਹ ਅਪਰੋਕਸੀਮੇਟ ਇਹ ਜ਼ਿਆਦਾ ਤੁਹਾਨੂੰ ਹੁਣ ਪ੍ਰਧਾਨ ਜੀ ਇਹਦੇ ਬਾਰੇ ਵੀ ਦੱਸਣਗੇ ਹੁਣ ਕੁਝ ਵੀ ਇੱਧਰ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਗਿਆਰਾਂ ਵਜੇ ਦਾ ਅਸੀਂ ਸਣੀ ਟਾਈਮ ਰੱਖਿਆ ਆ, ਗਿਆਰਾਂ ਸਾਢੇ ਗਿਆਰਾਂ ਦੇ ਵਿਚਕਾਰ ਜੀ ਇਹ ਬੂਟਾ ਲੱਗਣ ਜਾ ਰਿਹਾ ਆ, ਇੱਕ ਮਿੰਟ ਵਿੱਚ ਦੋ ਸੌ। ਤੇ ਸਾਡੇ ਵਲੰਟੀਅਰਸ ਨੇ ਸਭ ਤੋਂ ਪਹਿਲਾਂ ਉੱਥੇ ਟੋਏ ਪੱਟ ਲੈਣੇ ਨੇ ਤੇ ਦੋ ਸੌ ਬੰਦਾ ਆਪਾਂ ਉਹਨਾਂ ਟੋਇਆਂ ਤੇ ਖੜਾ ਦੇਣਾ ਆ ਤੇ ਇੱਕ ਵਿਸਲ ਦੇ ਨਾਲ ਆਪਾਂ ਨੇ ਉਹ ਸਟਾਰਟ ਕਰ ਦੇਣੀ ਆ ਮੁਹਿੰਮ। ਤੇ ਇੱਕ ਮਿੰਟ ਦੇ ਵਿੱਚ ਜਾਣੀ ਕਿ ਇੱਕ ਬੰਦਾ ਵੀ ਦੋ ਦੋ ਬੂਟੇ ਲਾ ਦਿੰਦਾ ਆ ਇੱਕ ਮਿੰਟ 'ਚ, ਬੜੇ ਆਰਾਮ ਨਾਲ ਈਜ਼ੀ ਲੱਗ ਜਾਂਦੇ ਨੇ ਜੇ ਟੋਆ ਪੱਟਿਆ ਹੋਵੇ। ਤੇ ਦੋ ਸੌ ਬੰਦਾ ਆਪਾਂ ਉੱਥੇ ਪਲਾਂਟ ਕਰਕੇ ਉਹ ਜਿਹੜਾ ਬੂਟਾ ਹੈ ਜੀ, ਉਹ ਇੱਕ ਮਿੰਟ ਵਿੱਚ ਦੋ ਸੌ ਲਗਾ ਕੇ ਆਪਾਂ ਨੇ ਆਪਣੇ ਸ਼ਹਿਰ ਨੂੰ ਗ੍ਰੀਨ ਬਣਾਉਣ ਦੇ ਲਈ ਇੱਕ ਜਿਹੜੀ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ ਤੇ ਉਹਦਾ ਆਗਾਜ਼ ਹੋ ਜਾਏਗਾ ਤੇ ਨਿਰੰਤਰ ਅੱਗੇ ਬੂਟਿਆਂ ਦਾ ਕੰਮ ਫਿਰ ਚੱਲਦਾ ਹੈ।
ਲੋਕੇਸ਼ਨ ਕੀ ਹੈ ਜੀ?
ਸਰ, ਜਿਹੜੇ ਬੂਟੇ ਲਾ ਰਹੇ ਹੋ ਤੁਸੀਂ, ਇਹ ਕਿਹੜੀ ਵੈਰਾਈਟੀ ਦੇ ਨੇ ਜੀ? ਕਿਸ
ਇਹ ਸਾਰੇ ਟਕਸਾਲੀ ਨੇ ਜੀ, ਪੁਰਾਤਨ ਨੇ ਜਿਹੜੇ ਸਾਡੇ ਜਿੰਨੇ ਵੀ ਨੇ ਜੀ, ਟਾਹਲੀ, ਬਰੂਟਾ ਜਾਂ ਹੋਰ ਫਰੂਟਾਂ ਵਾਲੇ ਵੀ ਨੇ, ਅੰਬ, ਜਾਮਣਾ ਤੇ ਵਿੱਚ ਸਜਾਵਟੀ ਵੀ ਨੇ, ਕਿਉਂਕਿ ਉੱਥੇ ਹਰ ਪ੍ਰਕਾਰ ਦੇ ਆਪਾਂ ਨੂੰ ਬੂਟੇ ਚਾਹੀਦੇ ਨੇ, ਕਿਉਂਕਿ ਗਰਾਊਂਡ ਦੇ ਆਲੇ ਦੁਆਲੇ ਕਾਫੀ ਜ਼ਿਆਦਾ ਸਪੇਸ ਖਾਲੀ ਪਈ ਹੈ।
ਸਰ, ਲੋਕੇਸ਼ਨ ਕਿੱਥੇ ਹੈ ਜੀ?
ਇਹ ਲੋਕੇਸ਼ਨ ਹੈਗੀ ਆ ਜੀ ਜਿਹੜਾ ਪੱਟੀਆਂ ਆਪਣਾ ਹੈਗਾ ਆ, ਪੱਟੀਆਂ ਦੇ ਨਾਲ ਅਟਵਾਲ ਪੈਲੇਸ ਆ, ਉਹਦੇ ਨਾਲ ਨਾ ਇੱਕ ਸਰਕਾਰੀ ਗਰਾਊਂਡ ਹੈ, ਉਹ ਬਹੁਤ ਵਧੀਆ ਗਰਾਊਂਡ ਹੈ। ਤੇ ਸਗੋਂ ਜੇ ਉਹ ਗਰਾਊਂਡ ਵਧੀਆ ਤਿਆਰ ਵੀ ਹੋ ਜਾਂਦਾ ਤੇ ਹੋਰ ਉੱਥੇ ਬੱਚਿਆਂ ਨੂੰ ਖੇਲਣ ਦਾ ਵੀ ਬਹੁਤ ਵਧੀਆ ਉੱਥੇ ਹੋ ਜਾਏਗਾ।
ਸਰਕਾਰ ਵੱਲੋਂ ਕੋਈ ਫੰਡ ਮਿਲ ਰਿਹਾ ਜੀ, ਮਦਦ ਮਦਦ ਮਿਲ ਰਹੀ ਹੈ ਤੁਹਾਨੂੰ ਇਸ ਚੀਜ਼ ਲਈ?
ਹਜੇ ਤੱਕ ਤਾਂ ਜੀ ਇਦਾਂ ਦਾ ਕੁਝ ਨਹੀਂ ਹੈਗਾ, ਪਰ ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਅਗਰ ਉਸੇ ਚੀਜ਼ ਨੂੰ ਡਿਵੈਲਪਮੈਂਟ ਕਰ ਦੇਵੇ ਤਾਂ ਸਾਡੇ ਬੱਚੇ ਜਿਹੜੇ ਉੱਥੇ ਵਧੀਆ ਤਰੀਕੇ ਨਾਲ ਖੇਡ ਸਕਣ। ਤੇ ਜਿਵੇਂ ਸਾਨੂੰ ਸਿਰਫ ਇਹ ਹੈ ਵੀ ਸਰਕਾਰ ਵੱਲੋਂ ਇੱਕ ਇਹ ਹੈ ਵੀ ਪਲਾਂਟ ਜ਼ਰੂਰ ਮਿਲ ਰਹੇ ਨੇ।
ਖੰਨਾ ਕਮੇਟੀ ਤੋਂ ਕੋਈ ਪਾਣੀ ਦੀ ਹੈਲਪ, ਪਾਣੀ ਪਾਉਣ ਦੀ ਜਾਂ ਕਿਸੇ ਤਰ੍ਹਾਂ?
ਜੀ, ਅਸੀਂ ਸਾਰਿਆਂ ਨੂੰ ਰਿਕੁਐਸਟ ਲੈਟਰ ਦਿੱਤੀਆਂ ਨੇ ਤੇ ਉਹ ਸਾਡੀ ਸਹਿਯੋਗ ਜ਼ਰੂਰ ਕਰਨਗੇ, ਸਾਨੂੰ ਉਮੀਦ ਵੀ ਉਹਨਾਂ ਤੋਂ।
ਇਹਨਾਂ ਦੀ ਸਾਂਭ ਸੰਭਾਲ ਦਾ ਕਿਵੇਂ ਕਰੋਗੇ ਜਿਹੜੇ ਦੋ ਸੌ ਇੰਨੇ ਬੂਟੇ ਲਾ ਰਹੇ ਤੁਸੀਂ?
ਸਾਂਭ ਸੰਭਾਲ ਅਸੀਂ ਉੱਥੇ ਸਾਡੇ ਦੋ ਟੀਮਾਂ ਬਣ ਗਈਆਂ ਜੀ।
ਕਿਵੇਂ ਕਿਵੇਂ ਡੇਲੀ ਪਹਿਲੇ ਵੀ ਜਿਹੜਾ ਹੈ ਪਾਣੀ ਪੈਂਦਾ ਤੇ ਲਗਾਤਾਰ ਕੋਈ?
ਹਾਂ ਹਾਂਜੀ, ਸਾਡਾ ਜਿੱਥੇ ਵੀ ਅਸੀਂ ਲਗਾ ਰਹੇ ਹਾਂ ਉੱਥੇ ਅਸੀਂ ਪਹਿਲਾਂ ਟੀਮ ਬਣਾਉਂਦੇ ਹਾਂ ਜੀ ਤੇ ਉਹ ਸਾਰੇ ਪਾਣੀ ਟੇਕ ਕੇਅਰ ਕਰਦੇ ਆ ਤੇ ਵੀਕਲੀ ਵੀਕਲੀ ਅਸੀਂ ਖੁਦ ਆਪ ਚੈੱਕ ਕਰਕੇ ਉਹ ਸਾਰਾ ਕੁਝ ਦੇਖਦੇ ਹਾਂ ਜੀ।
Thank you sir, thank you.
Thank you sir.
ਚਾਹੋਗੇ?
ਦੇਖੋ, ਪਹਿਲਾਂ ਤਾਂ ਆਏ ਹੋਏ ਸਾਰੇ ਮੈਂਬਰ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਜੀ, ਜਿਹੜੇ ਇਸ ਮੁਹਿੰਮ ਦੇ ਵਿੱਚ ਸਾਡਾ ਸਹਿਯੋਗ ਕਰ ਰਹੇ ਨੇ ਖੰਨੇ ਨੂੰ ਗ੍ਰੀਨ ਸਿਟੀ ਬਣਾਉਣ ਵਾਸਤੇ। ਪਿਛਲੇ ਲੰਮੇ ਸਮੇਂ ਤੋਂ ਅਸੀਂ ਸਮਾਜ ਦੇ ਭਲਾਈ ਦੇ ਹੋਰ ਵੀ ਬਹੁਤ ਕੰਮ ਕਰ ਰਹੇ ਹਾਂ ਸਾਰੀਆਂ ਸੰਸਥਾਵਾਂ ਨਾਲ ਮਿਲ ਕੇ। ਇਸ ਵਾਰ ਅਸੀਂ ਬੂਟੇ ਲਗਾਉਣ ਦਾ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਖੰਨੇ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਬੇਨਤੀ ਆ ਵੀ ਤੀਹ ਤਰੀਕ ਨੂੰ ਗਿਆਰਾਂ ਵਜੇ ਉੱਥੇ ਪਹੁੰਚ ਕੇ ਆਪਣੇ ਹੱਥਾਂ ਨਾਲ ਇੱਕ ਇੱਕ ਬੂਟਾ ਜ਼ਰੂਰ ਲਾਉਣ। ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਪ੍ਰਸ਼ਾਸਨ ਦਾ, ਜੋ ਸਾਡਾ ਬਹੁਤ ਸਹਿਯੋਗ ਕਰ ਰਿਹਾ ਹੈਗਾ, ਤੇ ਮੰਤਰੀ ਸਾਹਿਬ ਦਾ, ਤੇ ਹੋਰ ਵੀ ਜਿੰਨੇ ਧਾਰਮਿਕ ਸੰਸਥਾਵਾਂ ਨੇ ਤੇ ਸਮਾਜਿਕ ਸੰਸਥਾਵਾਂ ਨੇ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਉੱਥੇ ਸੱਦਾ ਦਿੱਤਾ ਹੈਗਾ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਦੋ ਇੱਕ ਮਿੰਟ ਦੇ ਵਿੱਚ ਦੋ ਸੌ ਬੂਟਾ ਲਗਾਇਆ ਜਾਊਗਾ।
ਆਉਣ ਵਾਲੇ ਟਾਈਮ 'ਚ ਕੰਮ ਚੱਲਦਾ ਰਹੂਗਾ ਜੀ ਫਿਊਚਰ 'ਚ?
ਹਾਂਜੀ, ਦੇਖੋ, ਇਹ ਕੰਮ ਵੈਸੇ ਪਿਛਲੇ ਦੋ ਤਿੰਨ ਸਾਲ ਤੋਂ ਚੱਲ ਰਿਹਾ, ਕਿਉਂਕਿ ਖੰਨੇ ਸ਼ਹਿਰ ਦੀਆਂ ਅਲੱਗ-ਅਲੱਗ ਸੰਸਥਾਵਾਂ ਜਿਵੇਂ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਤੇ ਹੋਰ ਧਾਰਮਿਕ ਸੰਸਥਾਵਾਂ ਇਹ ਬੂਟੇ ਲਗਾਉਣ ਦਾ ਕੰਮ ਕਰਦੀਆਂ ਨੇ। ਅਸੀਂ ਵੀ ਲਾਉਂਦੇ ਰਹਿੰਦੇ ਹਾਂ ਪ੍ਰੋਗਰਾਮਾਂ ਦੇ ਮੁਤਾਬਕ, ਤੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਇਹ ਅਲੱਗ-ਅਲੱਗ ਬੂਟੇ ਲਗਾ ਰਹੇ ਨੇ, ਕਿਤੇ ਦਸ ਲਾ ਤੇ ਵੀਹ ਲਾ ਤੇ, ਅਸੀਂ ਕਹਿੰਦੇ ਹਾਂ ਵੀ ਸਾਨੂੰ ਗੌਰਮੈਂਟ ਵੱਲੋਂ ਕੋਈ ਇਹੋ ਜਿਹੀਆਂ ਲੈਂਡਾਂ ਦਿੱਤੀਆਂ ਜਾਣ ਜੋ ਖਾਲੀ ਪਈਆਂ ਨੇ, ਬੇਜਾਨ ਪਈਆਂ ਨੇ, ਤੇ ਉਹਨਾਂ ਦੇ ਵਿੱਚ ਮਿਨੀ ਜੰਗਲ ਲਾਏ ਜਾਣ ਤੇ ਬੂਟੇ ਲਗਾਏ ਜਾਣ। ਠੀਕ ਹੈ ਜੀ। ਇਸ ਕਰਕੇ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਜੀ ਇੱਥੇ ਆਉਣ ਦਾ, ਤੇ ਮੈਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਜੇ
ਇਹ ਬੂਟੇ ਸਰਕਾਰ ਵੱਲੋਂ ਮਿਲ ਰਹੇ ਨੇ ਤੇ ਸੰਸਥਾਵਾਂ ਵੱਲੋਂ ਫ੍ਰੀ? ਕੀ ਹਿਸਾਬ ਹੈ ਤੁਹਾਡਾ?
ਦੇਖੋ, ਜਿਹੜੇ ਇਹ ਬੂਟੇ ਨੇ ਜੀ, ਇਹ ਸਰਕਾਰ ਵੱਲੋਂ ਮਿਲ ਰਹੇ ਨੇ।
ਹਾਂਜੀ।
ਸਰਕਾਰ ਨੇ ਅਲੱਗ-ਅਲੱਗ ਪ੍ਰਸ਼ਾਸਨਾਂ ਨੂੰ ਇਹਦਾ ਇੱਕ ਟਾਸਕ ਦਿੱਤਾ ਹੋਇਆ ਵੀ ਆਹ ਡਿਪਾਰਟਮੈਂਟ ਨੇ ਇੰਨੇ ਬੂਟੇ ਲਗਾਉਣੇ ਆ, ਤੇ ਅਸੀਂ ਉਹਨਾਂ ਨੂੰ ਨਾਲ ਸਹਿਯੋਗ ਕਰਦੇ ਆ, ਉਹ ਸਾਨੂੰ ਬੂਟੇ ਦਿੰਦੇ ਆ, ਤੇ ਜਿੰਨਾ ਵੀ ਮੈਨ ਪਾਵਰ ਦੀ ਲੋੜ ਆ, ਜਿਵੇਂ ਕਿ ਮਸ਼ੀਨ ਨਾਲ ਡਰਿਲ ਕਰਨੀ, ਟੋਏ ਕੱਢਣੇ, ਬੂਟੇ ਉੱਥੇ ਲੈ ਕੇ, ਉਹ ਸਾਰਾ ਕੰਮ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ ਉਹਦੇ ਨੁਮਾਇੰਦੇ ਕਰ ਰਹੇ ਨੇ।
Thank you sir, thank you.
ਹੁਣ ਤੱਕ ਵੈਸੇ ਕਿੰਨੇ ਲਗਾ ਚੁੱਕੇ ਹੋ ਤੁਸੀਂ ਬੂਟੇ?
ਦੇਖੋ, ਪਿਛਲੇ ਸਾਲ ਦੇ ਵਿੱਚ ਜੀ ਆਪਣੇ ਵੀਡੀਓ ਦਫ਼ਤਰ ਵੱਲੋਂ ਇੱਕ ਬੂਟੇ ਦਾ ਟਾਸਕ ਆਇਆ ਸੀ, ਸ਼ਾਇਦ ਉਹ ਵੀਹ ਕੁ ਹਜ਼ਾਰ ਬੂਟਾ ਲੱਗਿਆ ਸੀਗਾ ਅਲੱਗ-ਅਲੱਗ ਪਿੰਡਾਂ ਦੇ ਵਿੱਚ।
ਤੁਸੀਂ ਜਿਹੜੇ ਇੰਨੇ ਬੂਟੇ ਲਾਉਂਦੇ ਹੋ, ਉਹਨਾਂ 'ਚੋਂ ਬਚਦੇ ਕਿੰਨੇ, ਯਾਨੀ ਕਿ ਤੁਸੀਂ ਉਹਨਾਂ ਦੀ ਸੇਵਾ ਸੰਭਾਲ ਕਰਦੇ ਹੋ ਜਾਂ ਨਹੀਂ?
ਦੇਖੋ ਦੇਖੋ ਬਚ ਤਾਂ ਜਾਂਦੇ ਆ, ਜਿਵੇਂ ਹੁਣ ਸਾਉਣ ਦਾ ਮੌਸਮ ਹੈਗਾ ਆ, ਇਹ ਮੌਸਮ ਦੇ ਵਿੱਚ ਜਿਹੜੇ ਪੇੜ ਲੱਗ ਜਾਂਦੇ ਆ ਉਹ ਆਪਣੇ ਆਪ ਹੋਈ ਜਾਂਦੇ ਆ, ਠੀਕ ਆ, ਉਹਨਾਂ ਨੂੰ ਚਲੋ ਉਨਾ ਕੁ ਮਿਲੀ ਜਾਂਦਾ, ਇੱਕ ਵਾਰ ਉਹਦੇ ਚੱਲਣ ਦੀ ਗੱਲ ਹੁੰਦੀ ਆ। ਸਾਨੂੰ ਜ਼ਿਆਦਾ ਨੁਕਸਾਨ ਜਿਹੜੇ ਗੁੱਜਰ ਨੇ ਮੈਸਾਂ ਵਾਲੇ ਉਹ ਕਰਦੇ ਆ ਜਾਂ ਅਵਾਰਾ ਪਸ਼ੂ, ਕਿਉਂਕਿ ਉਹ ਬੂਟੇ ਨੂੰ ਖਾ ਜਾਂਦੇ ਆ ਜਾਂ ਤੋੜ ਦਿੰਦੇ ਆ।
ਉਹਦੇ ਲਈ ਤੁਸੀਂ ਕੀ ਕਰ ਰਹੇ ਹੋ? ਕੁਝ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਕੀਤੀ ਹੈ ਜਾਂ ਕੁਛ?
ਦੇਖੋ, ਸ਼ਿਕਾਇਤ ਤਾਂ ਜੀ ਹੁਣ ਸਾਰੀ ਕਰ ਰਹੇ ਨੇ, ਕਿਉਂਕਿ ਪਸ਼ੂਆਂ ਦਾ ਸਾਰਿਆਂ ਨੂੰ ਨੁਕਸਾਨ ਆ, ਆਪਣੇ ਐਕਸੀਡੈਂਟ ਬਹੁਤ ਹੋ ਰਹੇ ਨੇ, ਹੋਰ ਵੀ ਆ, ਤੇ ਗਊਸ਼ਾਲਾ ਵੀ ਖੁੱਲੀਆਂ ਨੇ, ਪਰ ਫਿਰ ਵੀ ਤੁਸੀਂ ਦੇਖਦੇ ਹੋ ਖੰਨੇ ਦੇ ਵਿੱਚ ਕਿੰਨੇ ਜਾਨਵਰ ਫਿਰਦੇ ਨੇ। ਪਰ ਲੇਕਿਨ ਇਹੀ ਬੇਨਤੀ ਆ ਵੀ ਉਹਨਾਂ ਨੂੰ ਉਹਨਾਂ ਦੀ ਸਹੀ ਜਗ੍ਹਾ ਪਹੁੰਚਾਇਆ ਜਾਵੇ। ਧੰਨਵਾਦ ਜੀ।
Thank you.
ਕਹਿਣਾ ਚਾਹੋਗੇ ਇਸ ਮੌਕੇ ਤੇ?
ਮੇਰੇ ਤੋਂ ਪਹਿਲਾਂ ਜਿਹੜਾ ਬੋਲ, ਕੱਲ੍ਹ ਨੂੰ ਸਾਡਾ ਇੱਕ ਜਿਹੜਾ ਹਰਾ ਭਰਾ ਸ਼ਹਿਰ ਬਣਾਉਣ ਵਾਸਤੇ ਗ੍ਰੀਨ ਸਿਟੀ ਕਲੀਨ ਸਿਟੀ ਖੰਨਾ, ਰੁੱਖ ਲਾਓ ਵਾਤਾਵਰਨ ਬਚਾਓ, ਪੇੜ ਲਾਓ ਪੇੜ ਪਾਓ ਸੁੱਖ ਲਾਓ ਰੁੱਖ, ਠੀਕ ਹੈ ਜੀ। ਉਸੇ ਮੁਹਿੰਮ ਤਹਿਤ ਕੱਲ੍ਹ ਨੂੰ ਜਿਹੜੇ ਇਹ ਜਿਹੜੇ ਜੋ ਸੰਸਥਾਵਾਂ ਦੇ ਅਸੀਂ ਬੈਨਰ ਥੱਲੇ ਹਰ ਮੈਦਾਨ ਫਤਿਹ ਤੇ ਹੈਂਡੀਕੈਪ ਸੰਸਥਾ ਪੰਜਾਬ ਦੇ ਸਾਡੇ ਗੁਰਜੰਟ ਸਿੰਘ ਜੀ, ਇੱਧਰ ਕਸ਼ਮੀਰਾ ਸਿੰਘ ਜੀ, ਤੁਹਾਨੂੰ ਪਹਿਲਾਂ ਸਾਰੀ ਗੱਲਬਾਤ ਵਿਸਤਾਰ ਵਿੱਚ ਦੱਸ ਦਿੱਤਾ। ਇਸ ਮੁਹਿੰਮ ਦੇ ਵਿੱਚ ਅਸੀਂ ਪਹਿਲਾਂ ਵੀ ਤੁਹਾਨੂੰ ਪਤਾ ਹੀ ਕੰਮ ਚੱਲ ਰਿਹਾ ਹੈ, ਅਸੀਂ ਇਸ ਮੁਹਿੰਮ ਨੂੰ ਅੱਗੇ ਵੀ ਜਾਰੀ ਰੱਖਾਂਗੇ। ਇਹ ਜਿਹੜੀ ਕੱਲ੍ਹ ਨੂੰ ਜਿਹੜੀ ਜਗ੍ਹਾ ਹੈਗੀ ਸਾਡੀ, ਇਹ ਪਲੇ ਗਰਾਊਂਡ ਹੈ, ਸ਼ਾਇਦ ਇਸ ਮੈਂ ਦੱਸਣਾ ਵੀ ਮੈਂ ਠੀਕ ਸਮਝੂੰਗਾ। ਇਸ ਪਲੇ ਗਰਾਊਂਡ ਬਾਰੇ ਘੱਟ ਲੋਕਾਂ ਨੂੰ ਪਤਾ। ਇਹ ਜਿਹੜਾ ਖੇਡ ਮੈਦਾਨ ਹੈ, ਇਹ ਅਟਵਾਲ ਜਿਹੜਾ ਪੈਲਸ ਹੈ ਭੱਟੀਆਂ, ਉਹਦੇ ਬਿਲਕੁਲ ਨਾਲ ਹੈ, ਬਹੁਤ ਵਧੀਆ ਗਰਾਊਂਡ ਹੈ। ਉੱਥੇ ਪ੍ਰੋਗਰਾਮ ਤਕਰੀਬਨ ਹੁੰਦੇ ਨੇ, ਪਰ ਸ਼ਹਿਰ ਦੀ ਜਿਹੜੀ ਇਹਦੇ ਚੋਂ ਨੌਲੇਜ ਘੱਟ ਹੈ। ਤਾਂ ਇਹ ਜਿਹੜਾ ਦੇ ਸਾਰੇ ਲੋਕ ਉੱਥੇ ਪਹੁੰਚਣ, ਬੂਟਾ ਦੋ ਸੌ ਤੋਂ ਲੱਗਣਾ ਹੀ ਲੱਗਣਾ। ਇਸ ਤੋਂ ਬਾਅਦ ਵੀ ਅਸੀਂ ਇਹ ਕੋਸ਼ਿਸ਼ ਕਰੀਏ ਵੀ ਮੈਂ ਤਾਂ ਇਹ ਵੀ ਵਾਰ-ਵਾਰ ਕਹਿੰਦਾ, ਜਿਹੜੀ ਦੁਕਾਨਦਾਰ ਨੇ ਜਿਹੜਾ ਏਸੀ ਖਰੀਦਦਾ ਚਾਲੀ ਹਜ਼ਾਰ ਦਾ, ਪੰਜਾਹ ਹਜ਼ਾਰ ਦਾ, ਮੈਂ ਤਾਂ ਦੁਕਾਨਦਾਰਾਂ ਨੂੰ ਵੀ ਅਪੀਲ ਕਰੂੰਗਾ, ਜਿਹੜੇ ਏਸੀ ਖਰੀਦਦਾ ਉਹਨੂੰ ਇੱਕ ਬੂਟਾ ਲਾ ਕੇ ਦਿਓ ਬਈ ਜਿਹੜਾ ਤੇਰਾ ਏਸੀ ਦਾ ਪਾਣੀ ਗਿਰਦਾ ਉਹ ਬੂਟੇ 'ਚ ਪਾ। ਜੇ ਤੁਹਾਡੇ ਗਲੀ ਮੁਹੱਲੇ ਦੇ ਵੀ ਇੱਕ ਜਗ੍ਹਾ ਬਣਦੀ ਹੈ, ਲਾਜ਼ਮੀ ਬੂਟਾ ਲਾਉਣਾ ਚਾਹੀਦਾ ਹੈ, ਸਾਨੂੰ ਆਕਸੀਜਨ ਮਿਲੂਗੀ। ਆਉਣ ਵਾਲਾ ਸਮਾਂ ਬਹੁਤ ਨੁਕਸਾਨਦਾਇਕ ਹੈ ਵਾਤਾਵਰਨ ਵੱਲੋਂ, ਜਿਹੜਾ ਅਸੀਂ ਲੋਕ ਧਿਆਨ ਨਹੀਂ ਕਰੇ ਇਸ ਪਾਸੇ। ਤਾਂ ਮੈਂ ਸਾਰੇ ਸੰਸਥਾਵਾਂ, ਅਸੀਂ ਸਾਡੀ ਸੰਸਥਾਵਾਂ ਵਿੱਚ ਸਾਰੇ ਖੰਨੇ ਦੇ, ਠੀਕ ਹੈ, ਇਸ ਬੈਨਰ ਥੱਲੇ ਅਸੀਂ ਕਰ ਰਹੇ ਹਾਂ। ਸਾਨੂੰ ਨਗਰ ਕੌਂਸਲ ਦਾ ਵੀ ਸਾਥ ਹੈ, ਈਓ ਸਾਹਿਬ ਦਾ ਸ- ਸਾਥ ਹੈ, ਪਾਣੀ ਦਾ ਪ੍ਰਬੰਧ ਉਹ ਕਰਨਗੇ, ਅਸੀਂ ਅੱਗੇ ਵਾਸਤੇ ਬੂਟੇ 'ਚ ਪਾਣੀ ਪਾਉਂਦੇ ਰਹਾਂਗੇ। ਤਾਂ ਮੈਂ ਫੇਰ ਅਪੀਲ ਕਰਦਾ, ਕੱਲ੍ਹ ਨੂੰ ਗਿਆਰਾਂ ਵਜੇ, ਤੀਹ ਤਰੀਕ ਨੂੰ
ਤੀਹ ਤਰੀਕ ਨੂੰ,
ਤੁਸੀਂ ਕੱਲ ਦਾ ਕਹੀ ਹੈ ਨਾ
ਉੱਥੇ,
ਤੀਹ ਤਰੀਕ ਨੂੰ।
ਹੋਤੀ।
ਹਾਂ, ਤੀਹ ਤਰੀਕ ਨੂੰ ਉੱਥੇ ਗਿਆਰਾਂ ਵਜੇ ਪਹੁੰਚ ਕੇ ਉੱਥੇ ਭੱਟੀਆਂ ਜਿਹੜਾ ਪਲੇ ਗਰਾਊਂਡ ਹੈ ਉੱਥੇ ਪਹੁੰਚ ਕੇ ਸਾਰੇ ਇਸ ਮੁਹਿੰਮ ਦਾ ਹਿੱਸਾ ਬਣੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
Thank you, thank you sir.
Thank you.